ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਪਹਿਲੇ ਨੰਬਰ ਤੇ ਵੈੜ ਤਾਜੀ ਸੂਈ ਆ, ਇੱਕ ਝੋਟੀ ਤਾਜੀ ਸੂਈ ਆ, ਦੋ ਗੱਬਣ ਗਾਵਾਂ ਨੇ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਇਰਫਾਨ ਖਾਨ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਗਤਾ ਭਾਈ ਬਾਜਾਖਾਨਾ ਬਰਗਾੜੀ ਜੀ।
ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਸੱਠ ਤਰਤਾਲੀ ਅੱਠ ਸੌ ਅਠਵੰਜਾ ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਵੀਰ।
ਕਦੋਂ ਸੂਈ ਆ ਬਾਈ?
ਇਹ ਵੀਰੇ ਕੱਲ ਹੀ ਸੂਈ ਹੈ।
ਕੱਲ ਸੂਈ ਆ।
ਹਾਂਜੀ, ਵੱਛੀ ਹੈ ਜੀ ਮਗਰ।
ਬੱਚਾ ਕੀ ਦੇਤਾ ਬਾਈ? ਵੱਛੀ ਬਹੁਤ ਚੰਗੀ ਆ ਨਾ ਬੱਚਾ ਬਾਈ, ਵੱਛੀ ਨੂੰ ਜਨਮ ਦਿੱਤਾ।
ਵੱਛੀ ਬਹੁਤ ਚੰਗੀ ਹੈ ਵੀਰੇ।
ਬੱਚੀ ਦੇਖੋ, ਵੱਛੀ ਕਮਾਲ ਦੀ ਆਈ।
ਹਾਂਜੀ, ਬਾਕੀ ਗਾਂ ਵੀ ਬਾਈ ਜਿੰਨੀ ਕਹਦੇ ਉਨੀ ਚੰਗੀ ਹੈ ਯਾਰ।
ਮੈਂ ਕਹਿੰਦਾ ਗਾਂ ਦਾ ਤਾਂ ਕੋਈ ਅੰਤ ਹੀ ਨਹੀਂ ਬਾਈ ਹਨਾ।
ਹਾਂ, ਨਾੜਾਂ ਨੂੜਾਂ ਬਹੁਤ ਚੰਗੀਆਂ, ਬਸ ਇੱਕ ਕੰਮ ਸਿੰਗਾਂ ਦੀ ਬਸ ਇਕੱਲਾ ਕੰਮ।
ਹਾਂ, ਕੱਲੀ ਸਿੰਗਾਂ ਦੀ ਕਮੀ, ਸਿੰਗ ਵੀ ਚਲੋ ਨਾਲੇ ਬਰਾਬਰ ਆ, ਕਹਿੰਦੀ ਕੁਛ ਨਹੀਂ ਹਨਾ।
ਹਾਂ, ਬਿਲਕੁਲ ਕੁਛ ਨਹੀਂ ਆਂਦੀ ਵੀਰੇ ਯਾਰ।
ਠੀਕ ਆ ਬਾਈ, ਕਹਿੰਦੀ ਕੋਈ ਨੀ। ਆਰਡਰ ਦੇਖੋ ਬਾਈ, ਪੰਡ ਵਰਗਾ ਲੇਵਾ ਕਰਮ ਵਾਲੀ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਪੰਡ ਗਲੀ ਨਾ ਪਈ
ਕੱਲਾ ਕੱਲਾ ਥਣ, ਹੂੰ ਕੱਲਾ ਕੱਲਾ ਥਣ।
ਫਾਰਮ ਵਾਲਿਆਂ ਨੂੰ ਨੀ ਐਡਾ ਰੇਵਾ ਲੱਗਦਾ ਬਾਈ ਬੈਠ ਕਿੱਡਾ
ਫੇਸ ਦੇਖੋ, ਫੇਸ ਬੜਾ ਪਿਆਰਾ, ਬਰੀਡ ਬਹੁਤ ਚੰਗੀ ਆ ਯਾਰ।
ਵੱਡੀ ਬੁੱਢੀ ਬਹੁਤ ਆ ਬਾਈ ਯਾਰ।
ਹਾਂ, ਰਾਜੀ ਰੂਜੀ ਫੁੱਲ ਪਈ ਵਾਲਾ, ਤੋਰਾ ਧਾਰਾ ਦੇਖੋ ਕਮਾਲ ਦਾ।
ਲੰਮੀ ਲੁੰਮੀ ਜਿੰਨੀ ਕਹਦੇ ਉਨੀ ਆ।
ਹਾਂ, ਫੁੱਲ ਕਰਦਾ, ਫੁੱਲ ਰਾਜੀ ਆ, ਆਰਡਰ ਕਮਾਲ ਦਾ। ਚਵਾਈ ਕਿਵੇਂ ਆ ਦੀ?
ਚਵਾਈ ਚੂਈ ਦੀ ਇੱਕ ਨੰਬਰ ਆ ਵੀਰੇ ਯਾਰ।
ਇੱਕ ਨੰਬਰ ਹੈ।
ਹਾਂਜੀ,
ਠੀਕ ਆ ਬਾਈ। ਹੂੰ ਕਿੰਨਾ ਬੋਲਾ ਹਾਜ਼ਰ?
ਬੋਲਾ ਬਾਈ ਆਪਾਂ ਦੇ ਕੋਲ ਤਾਂ ਤੜਕੇ ਆਈ ਸੀ, ਤੜਕੇ ਆਪਾਂ ਸੱਤ ਸੱਤ ਸਾਢੇ ਸੱਤ ਕਿਲੋ ਬੋਲਾ ਕੱਢਿਆ ਬੈੜ ਦਾ।
ਠੀਕ ਆ।
ਹਾਂਜੀ, ਦੁੱਧ ਵੀਰੇ ਮਾਲਕਾਂ ਦੇ ਦੱਸਣ ਅਨੁਸਾਰ ਪਹਿਲਣ ਦਾ ਤੇਈ ਚੌਵੀ ਕਿਲੋ ਦੁੱਧ ਦਾ ਰਿਕਾਰਡ ਦੱਸਦੇ ਆ, ਬਾਕੀ ਤੁਹਾਡੇ ਦਿਖੀ ਵੀ ਜਾਂਦੀ ਹੈਗਾ।
ਹੂੰ ਹੂੰ
ਬਾਕੀ ਡੰਗਰ ਤੁਹਾਨੂੰ ਦੱਸਦਾ ਵੀ ਇੰਨਾ ਦੁੱਧ ਹੈਗਾ ਜੀ।
ਹੂੰ ਸਹੀ ਗੱਲ। ਬਾਕੀ ਭਾਂਡਾ ਹੀ ਰੱਖਦਾ ਬਾਈ, ਭਾਂਡਾ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਦਾ।
ਹਾਂਜੀ, ਸੀਲ ਠੰਡੀ ਬਹੁਤ ਆ ਤੇ ਜਿੰਨੀ ਕਹਦੇ ਦੋਨੇ ਪਾਸੇ ਬੈਠੇ ਚੋਏ, ਉਹ ਐ ਨਹੀਂ ਗੱਲ ਕੋਈ ਵੀ ਲੱਤਾਂ ਲੁੱਤਾਂ ਵਾਲੀ ਆ ਜੀ।
ਠੀਕ ਆ, ਕਹਿੰਦੀ ਕੁਛ ਨਹੀਂ ਹੈ।
ਕਹਿੰਦੀ ਕੁਛ ਨਹੀਂ, ਦੇਖੋ ਬਰੀਕ ਚਮੜੀ ਦੀ ਹੈ ਜੀ।
ਲੈ ਬਾਈ ਕਿਆ ਬਾਤ ਆ, ਪਤਲੀ ਚਮੜੀ ਦੀ ਆ ਹਨਾ।
ਹਾਂਜੀ ਹਾਂਜੀ, ਲੇਵਾ ਲੂਆ ਲਿਖਾ ਮਗਰ ਦੀ, ਐਡਾ ਚੌੜਾ ਦੋ ਫੁੱਟ ਦਾ ਜੀ।
ਥਣ ਦੇਖੋ ਬਾਈ, ਕਿਆ ਬਾਤ ਆ, ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ। ਕਿਆ ਬਾਤ ਆ, ਸਹੀ ਗੱਲ ਆ। ਮੁੱਲ ਕੀ ਆ ਬਾਈ?
ਮੁੱਲ ਵੀਰੇ ਆਪਾਂ ਸਾਰੇ ਪਸ਼ੂਆਂ ਦਾ ਮਤਲਬ ਫੋਨ ਤੇ ਹੀ ਕਰਾਂਗੇ।
ਜੈ ਜੀ
ਮੁੱਲ ਆਪਣਾ ਜਮਾ ਜਾਇਜ਼ ਹੋਊਗਾ ਵੀ ਐ ਨਹੀਂ ਵੀ ਕੋਈ ਬਾਹਲਾ ਓਲੇ ਵਾਲਾ ਮੁੱਲ ਨਹੀਂ ਹੁੰਦਾ ਆਪਣਾ, ਜਮਾ ਲੈਣ ਦੇਣ ਹਜ਼ਾਰ ਦੋ ਹਜ਼ਾਰ ਇੱਧਰ ਉੱਧਰ ਵਾਲੇ ਹੀ ਆ ਜੀ।
ਬਹੁਤ ਠੀਕ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ?
ਇਹ ਦੂਜਾ ਸੂਆ ਵੀਰੇ, ਫਾਰਮ ਦੀ ਵਹਿੜ ਆ ਜੀ।
ਫਾਰਮ ਦੀ ਬੈੜ, ਦੂਜਾ ਸੂਆ।
ਹਾਂਜੀ, ਇਹ ਵੀ ਲੈਂਦੀ ਆ ਹਫ਼ਤਾ ਕੁ ਵਹਿੜ, ਵੱਡੀ ਬੁੱਢੀ ਬਹੁਤ ਆ ਜੀ।
ਕਿੰਨੇ ਦਿਨ ਲੈਂਦੀ ਹੈ? ਹਫ਼ਤਾ ਤੱਕ ਲੈਂਦੀ ਆ ਬਈ।
ਹਾਂਜੀ, ਲੇਵਾ ਵੀਰੇ ਬਹੁਤ ਸੋਹਣਾ, ਮਿਲਕ ਵੇਨ ਚੈੱਕ ਕਰੋ ਜੀ।
ਲੇਵਾ ਬਹੁਤ ਸੋਹਣਾ ਯਾਰ ਹਨਾ। ਮੈਂ ਕਹਿੰਦਾ ਡੂਢ ਗੱਠ ਲੇਵਾ ਮੂੰਹ ਨੂੰ ਤਿਆਰ ਕਰੀ ਬੈਠੀ ਆ ਨਾ।
ਹਾਂ, ਮਿਲਕ ਵੇਨ ਚੈੱਕ ਕਰੋ ਬਾਈ ਨਾਲੇ ਪਰਲੇ ਪਾਸੇ ਤੁਹਾਨੂੰ ਲੇਵੇ ਤੇ ਨਾੜਾ ਦਿਖਾਉਣਾ ਵੱਛੀ ਦੇ,
ਨਾੜਾਂ ਨੂੜਾ ਕਿਆ ਬਾਤ ਆ, ਨਾੜ ਨੂੜ ਬੜੀ। ਹੂੰ ਸਹੀ ਗੱਲ ਆ ਬਈ। ਢਿੱਲਾ ਢੁੱਲਾ।
ਜਿਹੜੀ ਕਹਿੰਦੇ ਆ ਤੀਹ ਬੱਤੀ ਲੀਟਰ ਵਾਲੀ ਇਹ ਹੈ ਜੀ।
ਅੱਛਾ, ਹੂੰ ਕਿਆ ਬਾਤ, ਸਹੀ ਗੱਲ ਆ ਬਈ, ਕਿਆ ਬਾਤ ਹੈ, ਲੈ ਕਿਆ ਬਾਤ ਆ।
ਹਾਂ, ਆਹ ਦੇਖੋ ਜੀ, ਆਹ ਚੀਜ਼ ਚੈੱਕ ਕਰੋ।
ਹੂੰ ਖੋਲਿਓ ਬਈ, ਤੋਰ ਕੇ ਦਿਖਾਓ।
ਦੇਖ ਬਾਈ ਮਗਰੋਂ
ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੋ ਫੇਰ ਸੋਹਣਾ। ਫੇਸ ਬੜਾ ਚੰਗਾ, ਕੱਦ ਫੁੱਲ ਆ, ਨਾੜਾ ਨੂੜਾ ਲੇਵੇ ਤੇ ਫੁੱਲ ਆ, ਹਜੇ ਕੱਚੀ ਆ, ਦਿਨ ਲੈਂਦੀ ਆ।
ਕੱਚੀ ਹੈ ਵੀਰੇ ਹਫ਼ਤੇ ਦੀ।
ਉਹਦੇ ਨਾਲ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰਨਾ ਬਾਈ।
ਇਹ ਤਾਂ ਖੁੱਲੀ ਫਿਰਦੀ ਸੀ ਵੀਰੇ, ਮਤਲਬ ਜ਼ਿਮੀਂਦਾਰਾਂ ਦੇ ਖੁੱਲੀ ਫਿਰਦੀ ਸੀ ਆਪਾਂ।
ਹੂੰ ਠੀਕ ਆ।
ਹਾਂਜੀ, ਲੰਮੀ ਲੰਮੀ ਬਹੁਤ ਆ, ਫੇਸ ਕੁਆਲਿਟੀ ਦੀ ਬਹੁਤ ਚੰਗੀ ਹੈ ਬੱਚੀ।
ਹੂੰ ਸਹੀ ਗੱਲ ਆ ਬਾਈ, ਲੰਮੇ ਲੰਮੇ ਬਹੁਤ ਆ।
ਬਾਕੀ ਜਿੱਡਾ ਲੇਵਾ ਹੋਣਾ ਇੰਨਾ ਜੇ ਹੋਰ ਕਰਨਾ।
ਹੂੰ ਜਿੰਨਾ ਤਿਆਰ ਕਰੀ ਬੈਠੀ ਆ ਇੰਨਾ ਹੀ ਹੋਰ ਕਰ ਲੈਣਾ, ਕਿਉਂ ਹਜੇ ਦਿਨ ਲੈਂਦੀ ਆ।
ਬਾਕੀ ਸ਼ਾਈਨਿੰਗ ਸ਼ੂਨਿੰਗ ਦੇਖ ਕਿੰਨੀ ਹੈ ਬੱਚੀ ਦੇ ਬਾਈ।
ਜਿਹੜੀ ਲੇਵੇ ਦੀ ਆ ਨਾ, ਉਹਦੀ ਬਣਤਰ ਦੱਸਦੀ ਆ ਬਾਈ, ਲੇਵੇ ਦੀ ਕਮਾਲ ਦੀ ਆ ਬਹੁਤ ਐ।
ਹਾਂਜੀ,
ਪੂਰਾ ਫੈਲ ਰਿਹਾ ਵਾ ਲੇਵਾ, ਕੋਈ ਐ ਨਹੀਂ ਹੈਗਾ ਵੀ ਥੋੜੇ ਜਿਹੇ ਥਾਂ 'ਚ ਲੇਵਾ।
ਹਾਂ, ਬਾਕੀ ਤੇਰੇ ਸਾਹਮਣੇ ਡਾਕਟਰ ਵੀ ਮਸ਼ੀਨ ਵਾਲਾ ਥਾਣਾ, ਮਸ਼ੀਨੀ ਥਾਣਾ ਸਾਰਾ ਕੁਝ।
ਹੂੰ, ਸਹੀ ਗੱਲ ਆ,
ਸੀਲ ਠੰਡੀ ਬਹੁਤ ਹੈ, ਲੇਵਾ ਜਿੰਨਾ ਇੰਨਾ ਇੰਨਾ ਹੀ ਹੋਰ ਕਰਨਾ ਬੱਚੇ ਦੇ। ਦੇਖ ਕਿੰਨੀਆਂ ਵਾਲ ਢਿੱਲਾਂ ਪੰਗਾ ਜੀ।
ਸਹੀ ਗੱਲ ਆ ਬਈ। ਥਾਣ ਬਹੁਤ ਚੰਗਾ ਹਨਾ।
ਵੈਸੇ ਥਣ ਪੂਰਾ ਕੱਢੂ ਬਾਈ ਯਾਰ, ਚੌਂਕ ਚੌਂਕ ਦੇਖ ਬੱਚੀ ਦੇ ਕਿੰਨੀ ਆ।
ਹੂੰ, ਮੁੱਲ ਫੋਨ ਤੇ ਹੋ ਜਾ।
ਮੁੱਲ ਵੀਰੇ ਫੋਨ ਤੇ ਮੁੱਲ ਚੰਗਾ ਹੋਊਗਾ ਗਾਂ ਦਾ, ਕਿਉਂ ਗਾਂ ਵੀ ਚੰਗੀ ਹੈ ਜੀ।
ਬਹੁਤ ਠੀਕ, ਗਾਂ ਵੀ ਚੰਗੀ ਆ।
ਹਾਂਜੀ, ਇਹ ਵੀ ਇੱਕ ਹਿਸਾਬ ਦੀ ਫਾਰਮ ਵਾਲੀ ਬੱਚੀ ਮੰਨ ਲਾ ਤੂੰ, ਪਹਿਲੇ ਸਿੰਗੀ ਹੈ ਇਹਦੇ ਵੀ।
ਅੱਗੇ ਤਿੰਨ ਨੰਬਰ ਕਿਹੜਾ?
ਇਹ ਦੂਜਾ ਸੂਆ ਓਰੀਜਨਲ, ਚਾਰ ਦੰਦ ਦਾ ਮੂੰਹ ਦੀ।
ਹੂੰ, ਚਾਰ ਦੰਦ ਹੈ।
ਹਾਂਜੀ, ਇਹ ਦਸ ਕੁ ਦਿਨ ਲੈਂਦੀ ਹੈ ਜੀ ਡਾਕਟਰ।
ਕਿੰਨੇ ਦਿਨ ਲੈਂਦੀ ਹੈ? ਫੁੱਲ ਕੱਦ, ਲੰਮੀ ਬਹੁਤ ਆ। ਖੋਲੀ ਬਾਈ ਤੋਰ ਦੇ, ਨਾੜਾ ਨੂੜਾ ਚੈੱਕ ਕਰ, ਕੱਚੀ ਕੱਚੀ ਆ ਹਜੇ।
ਹਾਂ, ਇਹਦੇ ਵੀ ਨਾੜਾ ਨੂੜਾ ਚੈੱਕ ਕਰੋ ਬੱਚੀ ਦੀ। ਲੈ ਕੱਚੇ ਕੱਚੇ ਥਣ ਥੁਣ ਦੇਖ ਕੇ ਲੱਗਿਆ ਬੱਚੀ।
ਲੈ ਬਈ ਵੱਡੀ ਨਾੜ ਦੇਖੋ ਦੁੱਧ ਵਾਲੀ, ਇਹ ਫੁੱਲ ਨਾੜ।
ਹਾਂ, ਮਗਰੋਂ ਮਗਰੋਂ ਦਿਖਾ ਸਾਰੇ ਪਾਸੋਂ ਜੀ।
ਹੂੰ, ਸਹੀ ਗੱਲ।
ਦੇਖ ਤਾਂ ਵਾਲ ਢਿੱਲਾਂ ਬਹੁਤ ਪੰਗਾ, ਲੇਵਾ ਲੇਵਾ ਜਿੰਨਾ ਕਰੂ ਫਿਟਨੈਸ ਵਾਲਾ ਲੇਵਾ ਕਰੂ ਬਾਈ।
ਲੈ ਢਿੱਲਾਂ ਬਹੁਤ ਪਈਆਂ ਹੋਵੇ, ਬਣੂ ਬਹੁਤ ਹਜੇ। ਫਿਟਨੈਸ ਵਾਲਾ ਲੇਵਾ ਦਊ।
ਚਮਕ ਚੁੰਕ ਬਹੁਤ ਆ ਵੈੜ ਤੇ, ਸ਼ਾਈਨਿੰਗ ਨੈਚੁਰਲ ਸ਼ਾਈਨਿੰਗ ਹੈ ਇਹਦੇ ਜੀ।
ਸਹੀ ਗੱਲ ਆ ਬਈ। ਖੋਲੀ ਬਾਈ ਤੋਰ ਕੇ ਤੋਰ ਦੇ ਬਾਈ। ਫੇਸ ਬੜਾ ਚੰਗਾ, ਕੱਲੇ ਸਿੰਗ ਆ ਥੋੜੇ ਥੋੜੇ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਠੰਡੀ ਠੁੰਡੀ ਫੁੱਲ ਆ, ਫੁੱਲ ਲੰਮੀ ਆ, ਫੁੱਲ ਕੱਦ ਆ।
ਹਾਂਜੀ, ਕਹਿੰਦੀ ਕੁਛ ਨਹੀਂ ਜੀ। ਦੇਖ ਲੈ ਬਾਈ, ਮੇਰਾ ਕੱਦ ਛੇ ਫੁੱਟ ਦਾ ਯਾਰ, ਮੇਰੇ ਜਮਾ ਬਰਾਬਰ ਆ ਬੱਚੀ।
ਹੂੰ, ਸਹੀ ਗੱਲ ਆ ਆਪਣੀ।
ਸੀਲ ਠੰਡੀ ਬਹੁਤ ਹੈ ਜੀ।
ਠੀਕ ਹੈ। ਆ ਮੁੱਲ ਜਾਇਜ਼ ਹੀ ਹੋਣਾ।
ਮੁੱਲ ਜਾਇਜ਼ ਜੀ। ਬਾਕੀ ਡਾਕਟਰ ਤੁਸੀਂ ਆਪ ਕਾਰੀਗਰ ਆ, ਤੁਹਾਨੂੰ ਵੀ ਪਤਾ ਹੀ ਨੌਲੇਜ ਪਸ਼ੂ ਦੀ ਆਈ ਜਾਂਦੀ, ਤੁਰੇ ਫਿਰਦੇ ਰਹਿੰਦੇ ਜੀ।
ਬਹੁਤ ਠੀਕ। ਹੂੰ, ਸਹੀ ਗੱਲ ਆ ਬਈ, ਸਹੀ ਗੱਲ ਆ।
ਹਾਂਜੀ,
ਵੈੜ ਚੰਗੀ ਆ ਵਾਕਈ ਬਈ, ਫੁੱਲ ਰਾਜੀ ਆ, ਰਾਜੀ ਤੇ ਲੰਬੀ ਲੰਬੀ ਲਾਂਝੀ ਪੂਰੀ ਆ, ਬਸ ਕੱਚੀ ਜ਼ਰੂਰ ਆ, ਢਿੱਲਾਂ ਢੁੱਲਾਂ ਬਹੁਤ ਦਿਖਾਉਂਦੀ ਆ ਤੇ ਲੇਵਾ ਸੋਹਣਾ ਤਿਆਰ ਕਰ ਲੂ।
ਕੱਚੀ ਭਾਅ ਵੀ ਖਰਾ ਹੀ ਹੋਊ ਡਾਕਟਰ, ਆਪਾਂ ਅੱਜ ਦੇ ਹਿਸਾਬ ਨਾਲ ਭਾਅ ਲੋਡ ਕਰਾਂਗੇ ਜਮਾ।
ਬਹੁਤ ਠੀਕ ਆ ਬਈ।
ਹਾਂਜੀ,
ਹੂੰ, ਥਣ ਦੇਖੋ, ਥਣ ਵੀ ਮੁੱਠੀ ਵਾਲਾ ਤਿਆਰ ਕਰ ਦੂੰਗੀ।
ਠੰਡੀ ਠੁੰਡੀ ਬਹੁਤ ਡਾਕਟਰ। ਲੈ ਠੰਡੇ ਆਪਾਂ ਪਸ਼ੂ ਸਾਰੇ ਠੰਡੇ ਲੈਂਦੇ ਆ ਜੀ।
ਹੂੰ, ਜਿਵੇਂ ਮਰਜ਼ੀ ਹੱਥ ਲਈ ਚੱਲ, ਕਹਿੰਦੀ ਕੁਛ ਨਹੀਂ।
ਲੈ ਸੀਲ ਠੰਡੀ ਬਹੁਤ।
ਹੂੰ, ਓਕੇ ਬਈ, ਕਿਆ ਬਾਤ ਆ। ਅੱਗੇ ਝੋਟੀ ਕਿਹੜਾ ਸੂਆ ਸੂਈ ਹੈ?
ਪਹਿਲਣੀ ਹੈ ਜੀ ਅਜੇ, ਇਹਨੂੰ ਹੋ ਗਿਆ ਅੱਜ ਛੇ ਦਿਨ ਜੀ, ਐਵੇਂ ਗੱਪ ਮਾਰਨ ਸੁਣ ਕੇ।
ਕਦੋਂ ਸੂਈ ਹੈ ਬਈ? ਛੇ ਦਿਨ। ਬੱਚਾ ਕੀ ਹੈ ਬਈ?
ਮਗਰ ਕੱਟਾ ਜੀ।
ਕੱਟਾ ਬਈ।
ਹਾਂਜੀ,
ਆ ਕਿੰਨਾ ਬੋਲਾ ਹਾਜ਼ਰਾ?
ਬੌਲਾ ਜੀ ਇਹਦੇ ਥੱਲੇ ਹੈਗਾ ਸੱਤ ਤੋਂ ਅੱਠ ਦੇ ਵਿੱਚ ਵਿੱਚ ਆ ਬੱਚਾ, ਚੰਗਾ ਕਿ ਸੱਤ ਤੋਂ ਅੱਠ ਚੋਨੇ।
ਠੀਕ ਆ।
ਹਾਂਜੀ, ਫੇਸ ਫੂਸ ਸਿੰਗਾ ਸੁੰਗਾ ਦੀ ਬਾਡੀ ਬੋਡੀ ਬਹੁਤ ਚੰਗੀ ਜੀ।
ਫੇਸ ਬੜਾ ਚੰਗਾ ਨਾ, ਸਿੰਘ ਬਹੁਤ ਚੰਗਾ। ਸਹੀ ਗੱਲ ਆ, ਬਾਡੀ ਬੂਡੀ ਬਹੁਤ ਚੰਗੀ।
ਹਾਂਜੀ, ਬਾਕੀ ਤੁਹਾਨੂੰ ਤੋੜ ਕੇ ਦਿਖਾਉਂਦੇ ਆ, ਥੋੜਾ ਡਰਦੀ ਹੈ ਕੈਮਰੇ ਤੋਂ ਜੀ।
ਤੋੜ ਕੇ ਦਿਖਾ ਦੇ। ਹੂੰ, ਥਣ ਬਹੁਤ ਚੰਗਾ ਲੱਗਿਆ ਯਾਰ।
ਥਾਂ ਥੁਣ ਤਾਂ ਯਾਰ ਸਿਰਾ ਹੀ ਆ।
ਚਵਾਈ ਚੁਈ।
ਚਵਾਈ ਚੂਈ ਦੀ ਇੱਕ ਨੰਬਰ ਆ, ਦੋਨੇ ਪਾਸੇ ਬਹਿ ਕੇ ਚੂਈ, ਐ ਨਹੀਂ ਵੀ ਕੋਈ ਲੱਤਾਂ ਪਹਾੜੇ ਚੂਣੀ ਆ ਪਹਾੜੇ ਚੋਲੀ, ਬੱਚੇ ਦੇ ਚੋਣੀ ਆ ਬੱਚੇ ਚੋਲੀ, ਐ ਨਹੀਂ ਗੱਲ ਵੀ ਕੋਈ ਮੰਨ ਲੈ ਬੱਚੇ ਨੂੰ ਕੁਛ ਹੋ ਜਾਵੇ ਮੈਂ ਮਿਲਦੀ ਨਹੀਂ।
ਹੂੰ, ਬੱਚੇ ਦੇ ਝੋਲਾ ਹਾਂ। ਠੀਕ ਆ ਬਾਈ। ਹੂੰ, ਰਾਜੀ ਆ। ਪਿੱਠ ਪੁੜਾ ਦੇਖੋ, ਚੌੜਾ ਚੂੜਾ ਬਹੁਤ ਆ।
ਲੇਵਾ ਲੂਆ ਫਿਟਨੈਸ ਵਾਲਾ ਜਮਾ, ਥੱਲੇ ਬਹਿ ਕੇ ਦਿਖਾ ਡਾਕਟਰ।
ਲੇਵਾ ਦੇਖੋ ਬਈ ਕਮਾਲ ਦਾ ਹਨਾ। ਹਜੇ ਚਵਾਈ ਚ ਪਾਇਆ ਦੋ ਘੰਟੇ ਲੇਵਾ ਹੋਰ ਵੀ ਸੋਹਣਾ ਤਿਆਰ।
ਤੜਕੇ ਡਾਕਟਰ ਸਾਢੇ ਸੱਤ ਅੱਠ ਵਜੇ ਚੋਈ ਹੈ।
ਠੀਕ ਆ ਬਾਈ, ਤੜਕੇ ਲੇਡੀਜ਼ ਹੋਈ ਆ ਬਾਈ।
ਹਾਂਜੀ ਹਾਂ, ਬਾਡੀ ਬੁੱਢੀ ਦੇ ਕਿੱਡੀ ਹੈ ਕੱਟੀ ਦੀ, ਜੇ ਕਿਸੇ ਕੋਲੇ ਹੋਰ ਹੋਵੇ ਤਾਂ ਮੁੱਲ ਹੀ ਦੂੜਾ ਕਰੇ ਜੀ।
ਹੂੰ, ਬਾਕੀ ਗੋਲ ਗੋਲ ਪਈ ਆ ਹਨਾ।
ਗੋਲ ਚਾਰੇ ਪਾਸੋਂ ਜੀ,
ਹੂੰ, ਸਹੀ ਗੱਲ ਆ, ਸਿੰਗ ਬੜਾ ਚੰਗਾ ਜਿਹਾ।
ਮੁੱਲ ਵੀ ਜਮਾ ਜਾਇਜ਼ ਕਰਾਂਗੇ ਇਹਦਾ।
ਜੈ ਜੀ ਹੋਊਗਾ।
ਹਾਂ, ਮੁੱਲ ਤੇ ਤਾਂ ਫੋਨ ਤੇ ਇਹ ਤੇ ਦੱਸ ਦਿੰਨੇ ਆਪਾਂ, ਇਹ ਨੱਬੇ ਦੀ ਦੇਣੀ ਹੈ ਜੀ।
ਬਹੁਤ ਠੀਕ ਆ। ਅੱਛਾ, ਕਿ ਨੱਬੇ ਦੀ ਦੇਣੀ ਆ।
ਹਾਂ, ਮੁੱਲ ਕਰਾਉਣ ਨੂੰ ਇੱਕ ਪੰਦਰਾਂ ਕਰਾ ਲਓ, ਵੀਹ ਕਰਾ ਲਓ,
ਠੀਕ ਆ। ਮੁੱਲ ਕਰਾਉਣਾ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਨੱਬੇ ਹਜ਼ਾਰ ਦੀ ਬਾਈ ਝੋਟੀ ਦੇ ਰਿਹਾ।
ਬਸ ਦੇਣੀ ਹੈ ਤੇ ਬਾ ਮਾੜਾ ਮੋਟਾ ਮਾਨਤਾਨ ਕਰ ਦਾਂਗੇ ਬਈ।
ਹਾਂ, ਮੁੱਲ ਜਾਇਜ਼ ਆ, ਸੂਈ ਸਵਾਈ ਆ, ਸਿੰਗ ਬਹੁਤ ਚੰਗਾ, ਪਤਲੇ ਸਿੰਗ ਦੀ ਆ, ਦੁੱਧ ਵਾਲੀ ਝੋਟੀ ਆ, ਪਿੱਠ ਪੁੜਾ ਚੌੜਾ ਚੂੜਾ ਬਹੁਤ ਆ।
ਹਾਂਜੀ, ਲੇਵੇ ਲੂਵੇ ਦੀ ਬਹੁਤ ਸਾਫ ਆ ਜੀ।
ਥਣ ਦੇਖੋ ਬਾਈ, ਥਣ ਬਹੁਤ ਚੰਗਾ ਲੈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚੂਈ ਬਾਈ ਕਹਿੰਦਾ ਨੰਬਰ ਵਨ ਆ, ਬੱਚਾ ਕੱਟਾ ਮਾਰ।
ਹਾਂਜੀ, ਕੱਟਾ ਜੀ, ਮੈਂ ਮੂੰਹ ਮਾਂ ਦੀ ਬਹੁਤ ਸੋਹਣੀ ਹੈ।
ਠੀਕ ਆ।
ਇੱਕ ਮੇਰੀ ਹਰੇਕ ਵੀਰ ਨੂੰ ਰਿਕੁਐਸਟ ਹੈ ਇਹ ਵੀ ਵੀ ਮੈਂ ਮੁੱਲ ਕਰ ਲਿਆ ਜੀ, ਮੈਂ ਲੈਣ ਦੇਣ ਵਾਲਾ ਮੁੱਲ ਹੀ ਦੱਸੂਗਾ ਜੀ। ਵੀ ਐ ਮੁੜ ਕੇ ਵੀ ਮੈਂ ਮੰਗ ਲਾ ਅੱਸੀ ਤੇ ਮੈਨੂੰ ਕਹਿੰਦੇ ਪਚਵੰਜਾ ਲੈ ਲੈ, ਸੱਠ ਲੈ ਲੈ, ਉਹ ਗੱਲ ਨਾ ਕਰਨੀ ਜੀ।
ਅੱਛਾ,
ਆਪਾਂ ਜਮਾ ਜਿੰਨੇ ਕੁ ਦਾ ਮਾਲ ਆ ਉਨੇ ਕੁ ਦਾ ਮੁੱਲ ਕਰਾਂਗੇ ਜੀ।
ਠੀਕ ਹੈ ਬਾਈ, ਬਹੁਤ ਠੀਕ ਹੈ, ਧੰਨਵਾਦ।
ਹਾਂਜੀ।